ਕੀ ਹਾਲ ਚਾਲ ਨੇ? ਅੱਜ ਹੈਗਾ ਦਿਨ ਦੂਜਾ ਚੌਲ ਲਾਉਣ ਦਾ। ਅੱਜ ਆਪਾਂ ਚੌਲ ਲਾ- ਲਾਵਾਂਗੇ ਤੇ ਅੱਜ ਹੈਗਾ ਦੂਜਾ ਦਿਨ। ਆਪਾਂ ਟਰੈਟ ਲਈ ਖੜੇ ਆਂਗੇ। ਜਗਦੀਪ ਆ ਗਿਆ ਯਾਰ ਆਪਣਾ। ਤੜਕੇ ਸੁਨੇਹਾ ਛੇ ਵਜੇ ਦਾ ਟਾਈਮ ਆ ਤੇ ਬੰਦ ਕਰ ਲਿਆ ਟਰੈਟ। ਇਹ ਆਊਗਾ ਬਾਅਦ ਚੋਂ, ਇਹ ਕੱਖ ਵੱਢੂਗਾ। ਹੁਣ ਅੱਜ ਅੱਜ ਹੈਗਾ ਦਿਨ ਦੂਜਾ। ਹੁਣ ਮਿਲਦੇ ਆ ਤੁਹਾਨੂੰ ਖੇਤ ਜਾ ਕੇ। ਹਾਂਜੀ ਬਾਈ, ਆਪਾਂ ਖੇਤ ਆ ਗਏ ਸੀਗੇ। ਆਪਾਂ ਹੁਣ ਦੂਜੇ ਬਾਣ ਦਾ ਕੱਦੂ ਕਰਨ ਲੱਗ ਗਏ। ਪਹਿਲਾਂ ਤਾਂ ਆਪਾਂ ਉਹਦਾ ਕਰਤਾ ਹਨਾ, ਉਹਦਾ ਨਿਬੜ ਗਿਆ ਕੰਮ। ਆਪਾਂ ਹੁਣ ਦੂਜੇ ਦਾ ਕਰਨ ਲੱਗੇ ਕੱਦੂ, ਕਿਉਂਕਿ ਉਹ ਚ ਪਾਣੀ ਘੱਟ ਹੈ। ਉਹ ਕਹਿੰਦੇ ਪਹਿਲਾਂ ਦੂਜੇ ਦਾ ਕਰਦੇ, ਆਹ ਲਾ ਦਾਂਗੇ। ਹੁਣ ਦੇਖਦੇ ਆ, ਕਰੀ ਜਾਂਦੇ ਆ ਕੱਦੂ। ਆਹ ਦੇਖੋ, ਆਹ ਲੱਗੀ ਜਾਂਦੇ ਆ। ਟਰੈਟ ਦੇ ਵੀ ਬਾਬੋ ਗਾਰਾ ਹੀ ਗਾਰਾ ਕਰਤਾ। ਹੁਣ ਇਹਦਾ ਕੱਦੂ ਕਰਦੇ ਆ। ਬਾਪੂ ਜੀ ਆ ਗਏ, ਬਾਪੂ ਜੀ ਕਰ ਦੇਣਗੇ ਤੇ ਜਿਹੜਾ ਰਹਿ ਗਿਆ ਬਾਕੀ ਆਪਾਂ ਤਾਂ ਕਰ ਯਾਰੋ ਬੇਲੀਓ, ਲੇਬਰ ਵੀ ਆਈ ਬੈਠੀ ਐ। ਆਹ ਦੇਖ ਲਓ, ਪੌਦ ਪੱਟੀ ਜਾਂਦੇ ਆ ਸਾਹਮਣੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਹ ਚ ਬਾਬੇ ਇੱਕ ਆਪਣਾ ਬਚਪਨ ਦਾ ਯਾਰ ਰੂਪੀ ਵੀ ਹੈਗਾ, ਉਹਦੇ ਮੰਮੀ ਡੈਡੀ ਹੈ, ਆਪਣੇ ਨਾਲ ਪੜਦਾ ਰਹੇਗਾ ਬੱਚਾ ਉਹ ਰੂਪੀ ਯਾਰ ਆਪਣਾ। ਤੇ ਕੱਦੂ ਕਰੀ ਜਾਂਦੇ ਆ ਬਾਈ, ਓਕੇ ਆ ਜਾਵਾਂ ਕੰਮ। ਇਹ ਆਪਾਂ ਬਾਅਦ ਚ ਲਾਵਾਂਗੇ ਬਾਬੇ ਮੱਕੀ ਵਾਲੇ ਨਾਲ। ਤੇ ਉਹ ਬਾਪੂ ਆਉਂਦਾ ਗਾ, ਹੁਣ ਬਾਪੂ ਨੂੰ ਟਰੈਟ ਬਣਾਉਣੇ ਆ। ਆਪਾਂ ਸਿੱਟਦੇ ਆ ਰੇਹ ਰੂ ਜਾਂ ਬਾਰੂ ਨਾਲ ਵੱਟ ਪਚਾ ਦਿੰਦੇ ਆ। ਉਹ ਬਾਰੂ ਵੱਟ ਪੋਚੀ ਜਾਂਦਾ ਹੈਗਾ। ਦੇਖਦੇ ਆ ਆਪਣੇ ਲਾਇਕ ਕੀ ਕੰਮ ਆਉਂਦਾ, ਜਿਹੜਾ ਆਪਣੇ ਹਿੱਸੇ ਦਾ ਕੰਮ ਹੋਇਆ ਆਪਾਂ ਕਰ ਦਾਂਗੇ। ਟਰੈਟ ਵਾਲਾ ਕੰਮ ਤਾਂ ਬਾਪੂ ਨੂੰ ਕਰਨਾ ਚਾਹੀਦਾ ਹੈਗਾ, ਕਿਉਂਕਿ ਉਹ ਤੁਰਕੇ ਵਾਲਾ ਹੁੰਦਾ ਨਹੀਂ। ਜਾਂ ਰੇਹ ਸਿੱਟੂਗਾ ਮੈਂ ਹੁਣ ਜਾਂ ਬਾਰੂ ਨਾਲ ਵੱਟ ਪਚਾਉਂਗਾ, ਦੇਖਦਾ ਕੀ ਕਰਦਾ। ਚਲੋ ਬਾਈ, ਉਹਨੂੰ ਅੱਗੇ ਦਿਖਾਉਣੇ ਆ ਫਿਰ। ਹਾਂਜੀ ਬਾਈ, ਮੈਂ ਤੇ ਬਾਰੂ ਲਾਗੇ ਵੱਟਾਂ ਪੋਚਣ। ਆਪਣੇ ਕੋਲੇ ਕਸੀ ਹੈ, ਬਾਰੂ ਕੋਲੇ ਕਹੀ ਹੈ। ਅਸੀਂ ਆ ਗਏ ਵੱਟਾਂ ਪੋਚਣ ਤੇ ਸਾਨੂੰ ਟਰੈਟ ਤੋਂ ਤਾਰਤਾ। ਕੱਦੂ ਕਰਨ ਬਾਪੂ ਆ ਗਿਆ, ਉਹ ਕਰ ਰਿਹਾ ਹੈਗਾ ਤੇ ਸਾਨੂੰ ਤਾਰਤਾ ਟਰੈਟ ਤੋਂ। ਹੁਣ ਅਸੀਂ ਵੱਟਾਂ ਪੋਚਾਂਗੇ, ਇਹ ਤੋਂ ਬਾਅਦ ਰੇਹ ਸਿੱਟ ਦੂੰਗਾ ਮੈਂ ਉਹ ਜਿਹੜੇ ਚ ਕੱਦੂ ਕੀਤਾ ਹੋਇਆ। ਅੱਜ ਫੇਰ ਨਹੀਂ ਸੁੱਕੇ ਚ ਸਿੱਟਿਆ ਗਿਆ, ਗਿੱਲੇ ਚ ਸਿੱਟਣਾ ਪਊ। ਚਲੋ ਕੋਈ ਗੱਲ ਨਹੀਂ, ਟਾਈਮ ਟਾਈਮ ਦੀ ਗੱਲ ਹੈ, ਜ਼ੋਰ ਪਰਖਿਆ ਜਾਣਾ ਅੱਜ ਫੇਰ। ਤੇ ਇਹ ਚ ਵੀ ਪਾਣੀ ਛੱਡਿਆ ਵਾ। ਲਾਈਟ ਭੱਜ ਗਈ ਬਾਬੇ ਉਹ ਮੌਕੇ ਤੇ, ਨਹੀਂ ਇਹ ਚ ਪਾਣੀ ਹੋਰ ਪੈਂਦਾ ਸੀਗਾ। ਪਹਿਲਾਂ ਇਹ ਚ ਲਾਉਣ ਲੱਗਣਾ ਸੀ, ਹੁਣ ਉਹ ਚਲਾਉਣ ਲੱਗਾਂਗੇ ਪਹਿਲਾਂ ਜਿਹਦਾ ਕੱਦੂ ਕਰੀ ਜਾਂਦੇ ਆ। ਇਹ ਚ ਰੇਹ ਸਿੱਟਿਆ ਹੋਇਆ ਸੀ, ਉਹ ਚ ਰੇਹ ਸਿੱਟਣਾ ਪਊ ਦੇਖੋ। ਤੇ ਹੁਣ ਮੈਂ ਤੇ ਬਾਰੂ ਆਇਆ ਵੱਟਾਂ ਪੋਚਣ। ਮੇਰੇ ਕੋਲੇ ਹੈਗਾ ਬਾਬੇ ਉਹ ਕਸੀਆ ਤੇ ਬਾਰੂ ਕੋਲੇ ਹੈਗੀ ਆ ਕਹੀ। ਕਹੀ ਘਰੋਂ ਲਿਆਉਣੀ ਸੀ ਇੱਕ ਹੋਰ ਚੱਕ ਕੇ। ਊਂ ਤਾਂ ਦੋ ਕਹੀਆਂ ਨੇ ਇੱਥੇ, ਇੱਕ ਦੀ ਧਾਰ ਨਹੀਂ ਵਧੀਆ ਹੈਗੀ, ਮੂਹਰੋਂ ਟੁੱਟੀ ਪਈ ਹੈਗੀ, ਤਾਂ ਕਰਕੇ ਕਸੀਆ ਲੈ ਕੇ ਆਇਆ ਆਪਾਂ ਚੱਕ ਕੇ। ਆਹ ਵੱਟ ਪੋਚ ਦਾਂਗੇ, ਵਿਚਾਲੇ ਵਾਲੀਆਂ ਆਪਣੀਆਂ ਤਾਂ ਪੋਚਦੇ ਨਹੀਂ ਹੈਗੀ। ਇਹ ਲੱਗਿਆ ਪਿਆ ਸੀ ਬਾਰੂ ਇਹ ਤੇ, ਇਹ ਆਪਾਂ ਹਟਾਤਾ ਵੀ ਇਹ ਨਹੀਂ ਪੋਚਣੀ, ਆਪਾਂ ਸਾਈਡ ਵਾਲੀਆਂ ਸਾਈਡ ਵਾਲੀਆਂ ਪੋਚਦੇ। ਚਲੋ ਹੁਣ ਬਾਈ ਤੁਹਾਨੂੰ ਵੱਟ ਪੋਚ ਕੇ ਮਿਲਦੇ ਆਂ। ਆਹ ਦੇਖੋ ਬਾਬੇ, ਕੱਦੂ ਕਰਤਾ ਡੈਡੀ ਨੇ ਤੇ ਓਕੇ ਕਰਤਾ ਕੰਮ। ਹੁਣ ਇਹ ਚ ਰੇਹ ਸਿੱਟਣ ਵਾਲਾ ਰਹਿ ਗਿਆ, ਰੇਹ ਮੈਂ ਸਿੱਟ ਦਾਂਗਾ ਜਾ ਕੇ। ਪਾਣੀ ਪੂਣੀ ਪੀ ਲਈਏ ਠੰਡਾ ਬਾਈ, ਫੇਰ ਦੇਖਦੇ ਆਂਗੇ ਹਨਾ। ਬਾਹਲੀ ਗਰਮੀ ਹੈ ਯਾਰ, ਪੁੱਛੋ ਨਾ। ਹਜੇ ਟਾਈਮ ਅੱਠ ਹੀ ਵਜੇ ਆ, ਗਰਮੀ ਨੇ ਐਨ ਕੰਡੇ ਕੱਢੇ ਪਏ ਨੇ। ਤੇ ਇੱਧਰ ਬੱਚਾ ਪਿਆ ਉਹਨਾਂ ਦਾ ਲੇਬਰ ਦਾ। ਤੇ ਉਹ ਰੇੜਾ ਲੈ ਕੇ ਆਏ ਸੀ ਬਾਈ ਆਪਾਂ ਟਰੈਟ ਮਗਰ ਪਾ ਕੇ, ਹਾਲ ਇੱਥੇ ਹੀ ਕੱਢਤੇ ਸੀ ਕੱਲ ਸ਼ਾਮ ਨੂੰ, ਕੱਲਾ ਟਰੈਟ ਘਰੇ ਲੈ ਗਏ ਸੀ। ਤੇ ਹੁਣ ਦੇਖਦੇ ਆਂ ਕੀ ਬਣਦਾ ਹੈਗਾ ਹਨਾ। ਪਾਣੀ ਪੂਣੀ ਪੀਂਦੇ ਆ ਠੰਡਾ। ਰੇੜਾ ਖੜਾ ਹੈਗਾ ਆਪਣਾ। ਤੇ ਆਹ ਮੱਕੀ ਆ ਬਈ, ਮੱਕੀ ਵਾਲੇ ਚ ਆਪਾਂ ਪੰਦਰਾਂ ਸੌ ਨੌ ਲਾ ਦਾਂਗੇ ਬਾਅਦ ਚੋਂ ਹਨਾ। ਇੱਧਰ ਵੀ ਮੱਕੀ ਆਪਣੇ ਉੱਚੇ ਟਿੱਬੇ 'ਚ, ਤੇ ਇਹ 'ਚ ਵੀ ਪੰਦਰਾਂ ਸੌ ਨਾਲ ਨੌ ਲਾ ਦਾਂਗੇ। ਆਹ ਕੁਛ ਸਬਜ਼ੀ ਆ ਦੋ ਕਨਾਲਾਂ, ਇਹ ਤਾਂ ਆਪਾਂ ਰੱਖਣੀ ਹੈ। ਇਹ ਤਾਂ ਸਬਜ਼ੀ ਹੁਣ ਬਸ ਹਫ਼ਤੇ ਨੂੰ ਪੂਰੀ ਫੁੱਲ ਟੁੱਟਣ ਲੱਗ ਜੂ, ਵੇਚਣ ਵੇਚਣ ਵਾਲਾ ਕੰਮ ਹੋ ਜਾਊਗਾ, ਠੀਕ ਹੈ ਨਾ। ਕਿੰਨੀ ਮਰਜ਼ੀ ਵੇਚ ਲਿਓ ਹਫ਼ਤੇ ਨੂੰ ਸਬਜ਼ੀ, ਫੁੱਲ ਫੁੱਲ ਟੁੱਟਣ ਲੱਗ ਜੂ ਹਫ਼ਤੇ ਨੂੰ ਪੂਰੀ। ਤੇ ਹੋਰ ਓਕੇ ਆ ਜਮਾਂ ਐਨ ਕੰਮ।
ਤੇ ਹੁਣ ਆਪਾਂ ਪਾਣੀ ਪੀਣ ਆਏ ਆ, ਠੰਡਾ ਪਾਣੀ ਪੀ ਲਈਏ, ਫੇਰ ਮਿਲਦੇ ਆ ਤੁਹਾਨੂੰ। ਹਾਂਜੀ ਯਾਰੋ ਬੇਲੀਓ, ਤੇ ਆਪਾਂ ਸਿੱਟਣ ਲੱਗ ਗਏ ਰੇ ਬਾਈ। ਆਹ ਦੇਖੋ, ਦਸਤਾਨੇ ਦਸਤੂਨੇ ਚੜਾਲੇ, ਕਰ ਲਈ ਤਿਆਰੀ, ਤੇ ਜਿਹੜੇ ਦਾ ਕੱਦੂ ਕੀਤਾ ਗਾ ਉਹ ਚ ਰੇਹ ਸਿੱਟਣ ਚੱਲੇ ਆ। ਆਹ ਦੇਖੋ ਬਾਈ, ਆਹ ਹਾਲਾਤ ਨੇ। ਆਹ ਉਹ ਟੰਗਿਆ ਹੋਇਆ ਝੁੰਗਾ, ਤੇ ਆਹ ਆਪਾਂ ਚੜਾ ਲਏ ਆਪਾਂ ਦਸਤਾਨੇ, ਤੇ ਉਹ ਬਾਰੂ ਯਾਰ ਆਪਣਾ ਬੱਟਾਂ ਪੋਚੀ ਜਾਂਦਾ ਉਹ ਪਰਾਂ, ਤੁਹਾਨੂੰ ਦਿਖਾਉਣਾ ਜ਼ੂਮ ਕਰਕੇ। ਉਹ ਦੇਖੋ, ਬਾਰੂ ਬੱਟਾਂ ਪੋਚੀ ਜਾਂਦਾ ਹੈਗਾ। ਹੁਣ ਆਪਾਂ ਇਹ ਚ ਰੇਹ ਸਿੱਟਣਾ ਹੈਗਾ। ਉਹ ਖੜਾ ਟਰੈਟ, ਟਰੈਟ ਦਾ ਕੱਦੂ ਕਰਨਾ ਹੈਗਾ। ਪਾਣੀ ਘਟ ਗਿਆ ਯਾਰ, ਲਾਈਟ ਨਹੀਂ ਛੱਡੀ, ਲਾਈਟ ਦੀ ਥੋੜੀ ਜਿਹੀ ਪ੍ਰੋਬਲਮ ਆ ਗਈ। ਜੇ ਲਾਈਟ ਛੱਡੀ ਹੁੰਦੀ ਫਿਰ ਸਾਰਾ ਲਾ ਦਿੰਦੇ। ਹੁਣ ਹੁਸਨੇ ਵਾਲੇ 'ਚ ਛੱਡਿਆ ਹੋਇਆ ਪਾਣੀ, ਉਧਰ ਲਾਉਣਗੇ, ਇੱਥੋਂ ਫੱਕ ਲੈ ਜਾਂਗੇ ਚੱਕ ਕੇ। ਤੇ ਉਹ ਬੰਦੇ ਲਾਈ ਜਾਂਦੇ ਆ ਝੋਨਾ ਆਪਣੇ, ਆਪਾਂ ਲੱਗੇ ਆ ਯੂਰੀਆ ਸਿੱਟਣ ਬਾਈ। ਆਹ ਦੇਖੋ, ਲਾਈ ਜਾਂਦੇ ਆ ਝੋਨਾ, ਆਪਾਂ ਲੱਗੇ ਆ ਯੂਰੀਆ ਸਿੱਟਣ। ਆਹ ਖੜਾ ਟਰੈਟ। ਤੇ ਹੁਣ ਆਪਾਂ ਕਰ ਲਈ ਤਿਆਰੀ, ਦੁਕਾਨਾਂ ਵੱਡੀ ਜਾਵੇ। ਤੁਹਾਨੂੰ ਪਤਾ ਹੀ ਆ, ਆਪਾਂ ਹਾਈਜੀਨਿਕ ਬਾਹਲੇ ਆ, ਥੋੜੇ ਜਿਹੇ ਧਿਆਨ ਰੱਖਦੇ ਹਾਂ। ਬਾਬੂ ਲਾਈਟ ਹੈ ਨਹੀਂ, ਆਪਾਂ ਪਏ ਆ ਕੋਠੇ 'ਚ, ਜਿਵੇਂ ਤੁਸੀਂ ਦੇਖ ਸਕਦੇ ਹੋ। ਪੱਖਾ ਪੁੱਖਾ ਕੀ ਕੱਢਿਆ ਹੋਇਆ ਬਾਹਰੇ, ਕਿਉਂਕਿ ਲਾਈਟ ਹੈ ਨਹੀਂ ਗੀ। ਤੇ ਚੌਲ ਵਾਲੇ ਵੀ ਬਾਹਰੇ ਬੈਠੇ ਨੇ, ਹੁਣ ਚਾਹ ਪੀ ਕੇ ਹਟੇ ਆ। ਤੇ ਗਰਮੀ ਬਾਹਲੀ ਹੈ, ਜਿਵੇਂ ਤੁਹਾਨੂੰ ਪਤਾ ਹੈਗਾ ਬਾਬਿਓ। ਉਹ ਦੇਖੋ, ਮੰਜੇ ਤੇ ਬਾਪੂ ਪਏ, ਤੇ ਆਹ ਬੈਠੇ ਨੇ ਸਾਰੇ ਜਿਹੜੇ ਬੰਦੇ ਚੌਲ ਲਾ ਰਹੇ ਨੇ, ਉਹ ਬੰਦੇ ਆਪਣੇ ਉਹ ਕਰੀ ਜਾਂਦੇ ਨੇ, ਉਹ ਰੂਪ ਵਰਗੇ ਬੈਠੇ ਨੇ। ਤੇ ਆਪਾਂ ਬੈਠੇ ਆਂ ਬਈ ਇੱਥੇ ਬੈੱਡਾਂ ਤੇ। ਆਹ ਪਿਆ ਚਾਰਜਰ, ਚਾਰਜਰ ਲਿਆਏ ਸੀ ਚੱਕ ਕੇ ਬਾਬੇ ਵੀ ਚਾਰਜ ਲਾਵਾਂਗੇ ਫੋਨ, ਪਰ ਲਾਈਟ ਹੀ ਨਹੀਂ ਆਈ, ਕੀ ਕਰੀਏ। ਤੇ ਚਾਹ ਪੀਏ ਤੇ ਉਹ ਪਾਣੀ ਦੇ ਕੈਂਪਰ ਚੱਕ ਕੇ ਲਿਆਂਦੇ ਜੀ ਠੰਡੇ ਬਾਈ। ਦੇਖੋ, ਉਹ ਆਪਣੇ ਯਾਰ ਰਾਜਵਿੰਦਰ ਨੇ ਆਰਓ ਲਾਇਆ ਬਾਈ। ਜੇ ਕਿਸੇ ਨੂੰ ਪਾਣੀ ਚਾਹੀਦਾ ਹੁੰਦਾ ਵਿਆਹ ਸ਼ਾਦੀਆਂ ਵਾਸਤੇ, ਜ਼ਰੂਰ ਜ਼ਰੂਰ ਕੰਟੈਕਟ ਕਰੋ, ਆਪਾਂ ਨੰਬਰ ਦੇ ਦਾਂਗੇ ਉਹਦਾ, ਆਪਾਂ ਨੂੰ ਕਮੈਂਟ ਕਰ ਦਿਓ। ਤੇ ਜੇ ਕਿਸੇ ਨੂੰ ਵਿਆਹ ਸ਼ਾਦੀ 'ਚ ਕੈਂਪਰ ਚਾਹੀਦੇ ਹੁੰਦੇ ਨੇ, ਆਪਣੇ ਯਾਰ ਰਾਜਵਿੰਦਰ ਨਾਲ ਜ਼ਰੂਰ ਕਨੈਕਟ ਕਰੋ। ਤੇ ਆਪਾਂ ਪਏ ਹਾਂ ਕੋਠੇ 'ਚ ਬਾਬੇ, ਜਗਦੀਪ ਵਰਗੇ, ਹੁਸਨੇ ਵਰਗੇ ਦੂਜੇ ਖੇਤ ਮੋਟਰ ਛੱਡਣ ਗਏ ਹੋਏ ਨੇ। ਹੁਣ ਉੱਥੇ ਕਿਆਰਾ ਉਹ ਰਮਾਉਣਗੇ ਹਨਾ, ਤੇ ਉਹ 'ਚ ਪਾਣੀ ਭਰਨਾ ਕਿਆਰੇ 'ਚ, ਫਿਰ ਉੱਥੇ ਲਾਵਾਂਗੇ ਚੌਲ ਤੇ ਕੱਦੂ ਕਰਾਂਗੇ। ਤੇ ਉਹ ਦੂਜੇ ਪਾਸੇ ਦੋ ਮੋਟਰਾਂ ਛੱਡੀਆਂ ਨੇ ਹੁਸਨੇ ਵਾਲੇ 'ਚ, ਉੱਥੇ ਗਏ ਹੋਏ ਨੇ। ਤੇ ਆਪਾਂ ਪਏ ਹਾਂ ਖੇਤ ਆਰਾਮ ਨਾਲ ਰੈਸਟ ਕਰ ਰਹੇ ਹਾਂ। ਤੇ ਇੱਥੇ ਆਊਗੀ ਲਾਈਟ ਬਾਬੇ ਰਾਤ ਨੂੰ, ਅੱਜ ਰਾਤ ਨੂੰ ਕੱਦੂ ਕਰਾਂਗੇ, ਉਹ ਵੀ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ। ਬਾਬੇ ਉਹ ਵਾਹਣ ਨਹੀਂ ਤਿਆਰ ਹੋ ਸਕਦਾ ਪੰਜ ਵਜੇ ਤੱਕ, ਇਹਦੇ ਨਾਲ ਹੁਸਨੇ ਵਾਲੀ ਲਾਈਟ ਦਾ ਕੱਟ ਲਾਤਾ। ਹੁਣ ਬੰਦੇ ਲਾ ਦੇਣਗੇ, ਥੋੜਾ ਜਿਹਾ ਰਹਿ ਗਿਆ ਵਾਹਣ ਹਨਾ ਆਉਣ ਵਾਲਾ। ਇਹ ਦੋ ਮੋਟਰਾਂ ਚੱਲਦੀਆਂ ਸੀ, ਕਿਆਰਾ ਭਰ ਦਿੰਦੀਆਂ ਹੁਸਨੇ ਦਾ, ਤਾਂ ਹੁਸਨੇ ਵਾਲਾ ਵੀ ਲਾ ਆਉਂਦੇ। ਪਰ ਹੁਣ ਬੰਦੇ ਕਹਿਣਗੇ ਵਾਹਣ ਤਿਆਰ ਨਹੀਂ ਹੈਗਾ ਬਾਈ, ਇਹ ਚ ਹੋਰ ਲੱਗ ਨਹੀਂ ਸਕਦਾ। ਹੁਣ ਦੇਖਦੇ ਆਂ ਬਾਬੇ ਉਹ ਕੀ ਬਣਦਾ ਹੈਗਾ ਕੀ ਨਹੀਂ। ਪਰ ਹੁਣ ਕੇਰਾਂ ਤਾਂ ਮੈਂ ਗਰੁੱਪ 'ਚ ਟੈਲੀਗ੍ਰਾਮ ਤੇ ਤੁਸੀਂ ਦੇਖਿਆ ਹੈਗਾ, ਉਹਨਾਂ ਨੇ ਕੱਟ ਲਾ ਰੱਖਿਆ ਹੈਗਾ। ਉਹ ਕਹਿੰਦੇ ਪੰਜ ਵਜੇ ਤੱਕ ਕੱਟ ਹੈਗਾ ਬਾਈ। ਤਾਂ ਹੁਣ ਜਦੋਂ ਵਾਹਣ ਹੀ ਨਹੀਂ ਤਿਆਰ ਹੋਊਗਾ ਬਾਈ, ਉਹ ਲਾਉਣਗੇ ਵੀ ਕਿੱਥੇ? ਤਾਂ ਚਲੋ ਅੱਜ ਛੇਤੀ ਘਰੇ ਚੱਲ ਜਾਣਗੇ ਬਾਈ, ਰੈਸਟ ਡੇ ਲਾ ਲਓ ਉਹਨਾਂ ਦਾ, ਠੀਕ ਹੈ। ਹੋਰ ਤਾਂ ਕੀ ਕਰ ਸਕਦੇ ਆ। ਤੇ ਆਪਣੀ ਲਾਈਟ ਆਊ ਬਾਈ ਰਾਤ ਨੂੰ ਦਸ ਵਜੇ। ਅੱਜ ਦਸ ਵਜੇ ਆਪਾਂ ਉੱਥੇ ਵਾਹਣ ਨੂੰ ਜਿਹੜੇ ਚੌਲ ਨੇ ਉਹਨਾਂ ਨੂੰ ਪਾਣੀ ਲਾਵਾਂਗੇ, ਜਿੰਨੇ ਕੁ ਲੱਗੇ। ਤੋਂ ਬਾਅਦ ਉਹਨਾਂ 'ਚ ਪਟਾਸ ਸਿੱਟਣਾਗਾ, ਤੇ ਜਿਹੜੇ ਨਹੀਂ ਲੱਗੇ ਹਨਾ ਚੌਲ, ਉਹ ਕਿਆਰਾ ਭਰ ਦਾਂਗੇ ਤੇ ਉਹਦਾ ਕੱਦੂ ਕਰ ਦਾਂਗੇ ਰਾਤ ਨੂੰ ਹੀ। ਅੱਜ ਟਰੈਟ ਉੱਥੇ ਰੱਖ ਲਾਂਗੇ ਹਨਾ, ਕੱਦੂ ਕਰ ਦਾਂਗੇ ਉਹਦਾ। ਤੇ ਹੁਣ ਆਹ ਮੋਟਰ ਤੇ ਆਏ ਆ ਬਾਈ, ਦੇਖੋ ਮੋਟਰ ਬੰਦ ਪਈ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ। ਹੁਣੀ ਭੱਜੀ ਲੱਗਦੀ ਹੈ ਲਾਈਟ, ਥੋੜੇ ਟਾਈਮ ਹੋਇਆ ਲੱਗਦਾ ਲਾਈਟ ਭੱਜੀ ਨੂੰ। ਤੇ ਆਹ ਬਾਈ ਹਨੇਰੀ ਚ ਡੇਕ ਡਿੱਗ ਪਈ ਸੀਗੀ, ਤੇ ਇੱਕ ਉਹ ਸਪੈਦਾ ਟੁੱਟ ਕੇ ਡਿੱਗ ਪਿਆ ਸੀਗਾ ਜਿੱਦੇ ਸਪਰੇਅ ਕਰਨ ਆਇਆ ਮੱਕੀ ਤੇ। ਮੱਕੀ ਦੇਖ ਲਓ ਬਾਬੇ ਉਸਨੇ ਦੀ ਸਿਰਾ ਹੋਈ ਪਈ ਆ ਜਮਾਂ ਐਨ। ਉਰੋਂ ਉਰੋਂ ਅਸੀਂ ਵੱਢ ਲਈ, ਘਰੇ ਚਾਰਤੀ ਥੋੜੀ ਜੀ।
ਹਾਂਜੀ ਯਾਰੋ, ਤੇ ਲਾਈਟ ਆਊਗੀ ਬਾਈ ਦਸ ਵਜੇ। ਹੁਣ ਚੱਲੇ ਆਪਾਂ ਬਾਈ ਖੇਤ ਨੂੰ। ਤੇ ਅੱਜ ਬਾਈ ਜਿਹੜਾ ਚੌਲ ਲਾਏ ਨੇ ਉਹ ਕਿਆਰਿਆਂ 'ਚ ਪਾਣੀ ਪਾਵਾਂਗੇ, ਤੇ ਇੱਕ ਕਿਆਰਾ ਜਿਹੜਾ ਬਾਈ ਕੱਦੂ ਕਰਨ ਵਾਲਾ ਹੈਗਾ ਉਹ ਤੜਕੇ ਟਰੈਟ ਲਿਆਉਂਗਾ ਬਾਈ, ਜਾ ਕੇ ਕੱਦੂ ਕਰੂੰਗਾ। ਅੱਜ ਸਾਰੀ ਰਾਤ ਰਹਾਂਗੇ ਬਾਈ ਖੇਤ। ਅੱਜ ਤੁਹਾਨੂੰ ਦਿਖਾਉਣੇ ਆ ਬਾਈ ਟਿੱਬਿਆਂ 'ਚ ਕਿਹੋ ਜਿਹੀਆਂ ਰਾਤ ਨੂੰ ਆਵਾਜ਼ਾਂ ਆਉਂਦੀਆਂ ਨੇ ਬਾਈ। ਪੂਰਾ ਡਰਾਵਣਾ ਮਾਹੌਲ ਹੁੰਦਾ ਬਾਈ ਰਾਤ ਨੂੰ, ਜਾਨਵਰ ਵੀ ਬਥੇਰੇ ਨਿਕਲਦੇ ਨੇ ਬਾਈ, ਲੂੰਬੜੀ ਲਾਂਬੜੀਆਂ ਤੇ ਰੋਜ਼ ਰਾਜ ਬਾਈ ਵੀ ਬਾਹਲਾ ਕੁਛ ਆ ਟਿੱਬਿਆਂ 'ਚ ਰਾਜ। ਤੁਸੀਂ ਬਾਈ ਆਵਾਜ਼ਾਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਇਹੋ ਜਿਹੀਆਂ ਆਵਾਜ਼ਾਂ। ਆਹ ਦੇਖੋ ਬਾਈ, ਬਾਹਲੇ ਭੈੜੇ ਭੈੜੇ ਕੁੱਤੇ ਨੇ ਬਾਈ ਇੱਥੇ ਖੇਤਾਂ 'ਚ, ਜਿਵੇਂ ਤੁਹਾਨੂੰ ਪਤਾ ਹੀ ਹੈਗਾ ਹਨਾ ਯਾਰੋ। ਤੇ ਰਾਤ ਨੂੰ ਬਾਈ ਦਸ ਵਜੇ ਲਾਈਟ ਆਊਗੀ, ਬਸ ਆਉਣ ਵਾਲੀ ਵੀ ਹੈ। ਤੇ ਹੁਣ ਆਪਾਂ ਜਾਈ ਜਾਂਦੇ ਆ ਰਾਹ 'ਚ, ਤੇ ਦੇਖੋ ਬਾਈ ਕੋਈ ਨਹੀਂ ਹੈਗਾ, ਸੁੰਨ ਸਰਾਂ ਹੈਗੀ ਆ, ਟਿੱਬੇ ਨੇ ਬਾਈ ਆਸੇ ਪਾਸੇ ਹਨਾ। ਤੇ ਰਾਤ ਨੂੰ ਬਾਈ ਇੱਥੋਂ ਇਹੋ ਜਿਹੀਆਂ ਆਵਾਜ਼ਾਂ ਆਉਂਦੀਆਂ ਨੇ ਇਹੋ ਜਿਹੇ ਜਾਨਵਰਾਂ ਦੀਆਂ, ਤੁਸੀਂ ਬਾਈ ਬਲੌਗ 'ਚ ਦੇਖ ਕੇ ਯਾਰ ਤੁਸੀਂ ਕਹੋਗੇ ਬਾਈ ਬਾਈ ਧੰਨੋ ਯਾਰ ਯਾਰ ਬਾਰੂ ਜਿਹੜਾ ਇੱਥੇ ਚੌਵੀ ਘੰਟੇ ਰਹਿੰਦਾ, ਰਾਤ ਨੂੰ ਇੱਥੇ ਸੌਂਦਾ ਹਨਾ। ਤੇ ਵੀ ਇੱਥੇ ਤਾਂ ਦੋ ਘੰਟੇ ਕੱਟਣੇ ਔਖੇ ਨੇ। ਤੇ ਬਾਈ ਰਾਤ ਨੂੰ ਆਪਾਂ ਮੁੜ ਕੇ ਵੀ ਜਾਵਾਂਗੇ, ਜਾਂਦੇ ਹੋਏ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਨੂੰ ਤਾਂ ਬਾਈ ਪਹਿਲਾਂ ਤਾਂ ਡਰ ਡਰ ਬਥੇਰਾ ਲੱਗਦਾ ਹੁੰਦਾ ਸੀ ਹਨਾ, ਪਰ ਹੁਣ ਜਿਉਂ ਜਿਉਂ ਤੈਨੂੰ ਤੁਹਾਨੂੰ ਪਤਾ ਬਾਈ ਉਮਰ ਵੱਧ ਜਾਂਦੀ ਹੈ ਬੰਦੇ ਦੀ, ਡਰ ਡੁਰ ਲੱਗਣੋਂ ਹਟ ਜਾਂਦਾ ਹੈਗਾ। ਤੇ ਛੋਟੇ ਹੁੰਦਿਆਂ ਨੂੰ ਡਰ ਲੱਗਦਾ ਹੁੰਦਾ ਸੀਗਾ ਵੀ ਯਾਰ ਕਿੱਥੇ ਟਿੱਬਿਆਂ 'ਚ ਕਿਹੋ ਜਿਹੀਆਂ ਆਵਾਜ਼ਾਂ ਆਉਂਦੀਆਂ ਨੇ। ਤੇ ਬਾਈ ਕੋਈ ਨਹੀਂ ਹੁੰਦਾ ਤੁਹਾਨੂੰ ਪਤਾ ਰਾਤ ਨੂੰ ਯਾਰ, ਇੱਥੇ ਕੂਕ ਮਾਰੇ ਤੋਂ ਹਨਾ ਪਿੰਡ ਸੁਣ ਜੂਗੀ, ਇੰਨਾ ਹਨੇਰਾ ਹੁੰਦਾ ਆ ਬਾਈ। ਬਾਕੀ ਰਾਹ ਰੂ ਪੱਟਿਆ ਪਿਆ ਹੈਗਾ ਤੇ ਇੱਥੇ ਪੈਪ ਪੈਣੇ ਨੇ ਸਰਕਾਰੀ, ਬਸ ਆਏ ਆ ਗਏ ਪੈਪ ਵੀ ਨੇੜੇ, ਥੋੜੀ ਦੂਰ ਹੀ ਰਹਿ ਗਏ। ਤੇ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਜਾ ਕੇ ਖੇਤ, ਤੇ ਛੱਡਦੇ ਆ ਮੋਟਰ ਤੇ ਰਮਾਉਣੇ ਆ। ਤੇ ਤੜਕੇ ਬਾਈ ਉਹ ਚ ਜਿਹੜਾ ਰਮਾ ਕੇ ਪਟਾਸ ਛੱਡ ਦਾਂਗੇ। ਤੇ ਰੇ ਮਾਈ ਮੈਂ ਯੂਰੀਆ ਸਿੱਟਤਾ ਜੀ, ਮੈਂ ਤੁਹਾਨੂੰ ਪਹਿਲਾਂ ਦਿਖਾਇਆ ਬਲੌਗ 'ਚ। ਤੇ ਜਿਹੜੇ ਨੂੰ ਅੱਜ ਰਮਾਊਂਗਾ, ਕੱਲ ਨੂੰ ਲਾਉਣੇ ਆ ਜਿਹੜੇ ਚ, ਉਹ ਛੱਡ ਦੂੰਗਾ ਕੱਲ ਨੂੰ। ਤੇ ਪਟਾਸ ਵੀ ਛੱਡ ਦਾਂਗੇ ਚੌਲ ਲਾ ਕੇ, ਨਾਲੇ ਕੱਖਾਂ ਵਾਲੀ ਦਵਾਈ ਉਹ ਵੀ ਕੱਲ ਨੂੰ ਸਿੱਟਣੀ ਹੈਗੀ, ਉਹ ਵੀ ਸਿੱਟ ਦਾਂਗੇ ਕੱਲ ਨੂੰ। ਹੁਣ ਬਾਈ ਤੁਹਾਨੂੰ ਖੇਤ ਦਿਖਾਉਣਾ ਜਾ ਕੇ ਅੱਗੇ। ਹਾਂਜੀ ਬਾਬੇ, ਲਾਈਟ ਆ ਗਈ ਸੀਗੀ, ਮੋਟਰ ਚੱਲੀ ਜਾਂਦੀ ਆ, ਉਹ ਬਾਰੂ ਸੁੱਤਾ ਪਿਆ ਹੈਗਾ। ਤੇ ਆਪਾਂ ਚੱਲੇ ਆ ਬਾਈ ਪਾਣੀ ਦੇਖਣ ਤੇ ਕੀ ਵੀ ਮਾਹੌਲ ਹੈਗਾ। ਜਿਵੇਂ ਤੁਸੀਂ ਦੇਖ ਸਕਦੇ ਹੋ ਉਹ ਟਿੱਬੇ ਬਾਈ ਸਾਰਾ ਕੁਝ ਇੱਥੇ ਦੇਖੋ ਬਾਈ ਬਾਜਾਂ, ਇਹਦਾ ਕੁਝ ਵੀ ਨਹੀਂ ਹੈ। ਇਹਦਾ ਟਾਈਮ ਗਿਆਰਾਂ ਵਜੇ ਆ, ਸਾਢੇ ਦਸ ਹੋਇਆ, ਸਾਢੇ ਦਸ ਗਿਆਰਾਂ ਵਜੇ ਹੋਣਗੇ। ਤੇ ਜਿਉਂ ਜਿਉਂ ਬਾਈ ਜਦੋਂ ਦੋ ਵੱਜ ਗਏ ਆ ਰਾਤ ਦੇ, ਤੁਸੀਂ ਇੱਥੋਂ ਬਾਜਾਂ ਦੇਖਿਓ ਬਾਈ ਯਾਰ, ਤੁਸੀਂ ਕਹੋ ਯਾਰ ਬਾਈ ਕਮਾਲ ਆ ਯਾਰ ਜਿਹੜੇ ਬੰਦੇ ਇੱਥੇ ਰਹਿੰਦੇ ਨੇ, ਠੀਕ ਹੈ ਨਾ। ਬਾਰੂ ਬਾਈ ਧੰਨ ਹੈ ਜਿਹੜਾ ਇੱਥੇ ਰਹਿ ਪੈਂਦਾ ਯਾਰ ਬਾਈ, ਨਾ ਕੋਈ ਬੰਦਾ ਨਾ ਬੰਦੇ ਦੀ ਜਾਤ ਬਾਈ ਚਾਰ ਕਿਲੋਮੀਟਰ ਤੱਕ, ਠੀਕ ਹੈ ਨਾ। ਚਾਰ ਕਿਲੋਮੀਟਰ ਪੈਂਦਾ ਪਿੰਡ ਆਪਣਾ ਇੱਥੋਂ। ਆ ਬਾਈ ਆਪਣੀ ਪੌਦ ਹੈਗੀ ਤੇ ਬਾਈ ਕੁਛ ਨਹੀਂ ਹੈਗਾ, ਇਹੋ ਜਿਹੀਆਂ ਬਾਜਾਂ ਆਉਂਦੀਆਂ ਨੇ। ਤੇ ਬਾਈ ਇੱਥੇ ਲੂੰਬੜ ਲਾਂਬੜ ਵੀ ਰਹਿੰਦੇ ਨੇ ਰਾਤ ਨੂੰ ਹਨਾ, ਲੂੰਬੜੀਆਂ ਲਾਂਬੜੀਆਂ ਹੈਗੀਆਂ, ਰੋਜ਼ ਰਾਜ ਹੈਗੇ ਨੇ। ਆਹ ਦੇਖੋ, ਆਹ ਚੌਲ ਲਾਏ ਪਏ ਬਾਬੇ, ਇਹ ਚ ਵੀ ਛੱਡਣਾ ਪਾਣੀ ਆਪਾਂ ਆਹ ਕਿਆਰੇ ਚ ਵੀ। ਤੇ ਆਪਾਂ ਪਹਿਲਾਂ ਉਹ ਰਮਾਉਣਾ ਹੈ ਜਿਹੜਾ ਚੌਲ ਲਾ ਕੇ ਗਏ ਨੇ, ਇਸ ਤੋਂ ਬਾਅਦ ਆਹ ਰਮਾਉਣਾ ਹੈ, ਤੇ ਇਸ ਤੋਂ ਬਾਅਦ ਆਹ ਜਿਹੜਾ ਕੱਦੂ ਵਾਲਾ ਖਾਲੀ ਪਿਆ ਹੈਗਾ, ਇਸ ਤੋਂ ਬਾਅਦ ਇਹ ਛੱਡ ਦਾਂਗੇ। ਤੇ ਜਿਵੇਂ ਤੁਸੀਂ ਬਾਈ ਆਪਣੇ ਕੰਨੀ ਵੀ ਦੇਖ ਲਓ ਹੁਣ। ਤੇ ਬਾਈ ਬਹੁਤ ਔਖੀ ਹੈ ਯਾਰ ਖੇਤੀ ਕਰਨੀ, ਖੇਤੀ ਕਰਨੀ ਵੀ ਸੌਖੀ ਨਹੀਂ ਹੈਗੀ। ਵਿੱਚ ਬੰਦੇ ਕਹਿ ਜਾਂਦੇ ਹਨਾ ਵੀ ਖੇਤੀ ਵੀ ਕਰਦਾ, ਕਿੱਡੀ ਕੁ ਵੱਡੀ ਗੱਲ ਹੈਗਾ ਮੁੰਡਾ ਇਹਨਾਂ ਦਾ। ਖੇਤੀ ਕਰਨੀ ਬਾਈ ਬਹੁਤ ਔਖੀ ਹੈ, ਖੇਤੀ ਕਰਨੀ ਸੌਖੀ ਨਹੀਂ ਹੈਗੀ। ਤੇ ਉਹਨਾਂ ਨੂੰ ਦੱਸਣਾ ਪੈਂਦਾ ਬਾਈ, ਰਾਤਾਂ ਦੀ ਨੀਂਦ ਖਰਾਬ ਕਰਨੀ ਪੈਂਦੀ ਹੈਗੀ, ਠੀਕ ਹੈ ਨਾ। ਖੇਤੀ ਕਰਨੀ ਕਿਹੜਾ ਸੌਖੀ ਹੈ। ਚਲੋ ਆਪਾਂ ਮੰਨਦੇ ਹਾਂ ਬਈ ਚਲੋ ਖੇਤੀ ਕੰਮ ਆਪਦਾ ਹਨਾ, ਕਰਨੀ ਚਾਹੀਦੀ ਹੈਗੀ, ਪਰ ਖੇਤੀ ਕਰਨੀ ਔਖੀ ਬਥੇਰੀ ਹੈ, ਹਰੇਕ ਬੰਦੇ ਤੋਂ ਤਾਂ ਖੇਤੀ ਵੀ ਨਹੀਂ ਹੁੰਦੀ ਬਾਈ। ਉਹ ਦੇਖ ਲਓ ਬਾਈ, ਹੁਣ ਆਪਾਂ ਪਾਣੀ ਦੇਖਦੇ ਹੈਗੇ ਤੇ ਚੱਲੀ ਜਾਂਦਾ ਪਾਣੀ। ਉਧਰ ਦੀ ਜਾ ਕੇ ਦੇਖ ਕੇ ਆਉਣਾ ਪਊ। ਦੇਖ ਲਓ ਹੁਣ ਪਰਾਂ ਵਾਹਣ 'ਚ ਬਾਈ, ਦੇਖ ਲਓ ਇੱਥੇ ਕੋਈ ਜਾਨਵਰ ਆ ਗਿਆ ਸੌ ਕੁਛ ਬਈ, ਤੁਹਾਨੂੰ ਪਤਾ ਹੀ ਹੈ ਹਨੇਰੇ ਦਾ ਟਾਈਮ ਆ ਯਾਰ ਇਹਦਾ। ਚਲੋ ਬਾਈ ਰੱਬ ਨੇ ਘਰਦਿਆਂ ਨੇ ਦਿਲ ਹੀ ਇਹੋ ਜਿਹਾ ਬਣਾਤਾ ਤੇ ਬਾਕੀ ਰੱਬ ਦੀ ਕਿਰਪਾ ਬਾਈ, ਆਪਣੇ ਪਹਿਲੇ ਦਿਨ ਹੀ ਦਿਲ ਆਪਣਾ ਬਾਈ ਬਸ ਪੁੱਛੋ ਹੀ ਨਾ ਤਕੜਾ ਹੈਗਾ। ਉਹ ਆਪਦੇ ਮੂੰਹੋਂ ਆਪਦੀ ਤਾਰੀਫ ਕਰਨੀ ਨਹੀਂ ਚਾਹੀਦੀ ਤੇ ਪਹਿਲੇ ਦਿਨ ਹੀ ਦਿਲ ਤਕੜਾ ਹੈ ਬਾਈ, ਤਾਂ ਰਾਤਾਂ ਨੂੰ ਤੁਰੇ ਫਿਰਦੇ ਆ, ਨਹੀਂ ਬਾਈ ਕੋਈ ਨਹੀਂ ਤੁਰਦਾ ਹੈਗਾ ਹਨਾ। ਅੱਜ ਕੱਲ ਦੇ ਮੁੰਡੇ ਤਾਂ ਉਹੀ ਨਹੀਂ ਆ ਕੇ ਰਾਜੀ, ਉਹ ਤਾਂ ਤੁਹਾਨੂੰ ਪਤਾ ਹੀ ਹੈਗਾ ਇੰਸਟਾਗ੍ਰਾਮ ਦੀਆਂ ਸਟੋਰੀਆਂ ਵਾਲੀ ਨੇ। ਇੰਸਟਾਗ੍ਰਾਮ ਦੀਆਂ ਤੁਹਾਡੀਆਂ ਸਟੋਰੀਆਂ ਚਾਹੀਦੀ ਬੰਦਾ ਮਰਵਾਲਾ, ਰਾਤ ਨੂੰ ਕਹਿ ਦੋ ਵੀ ਪਾਣੀ ਦੀ ਵਾਰੀ ਤੇ ਵਗ ਜਾ, ਕਹਿਣਗੇ ਨਾ ਬਾਈ ਸਾਨੂੰ ਤਾਂ ਡਰ ਲੱਗਦਾ ਹੈਗਾ, ਠੀਕ ਹੈ। ਆਹ ਜਿਵੇਂ ਪੈਪ ਪੂਪ ਪਏ ਨੇ ਬਾਬੇ, ਇਹਨਾਂ 'ਚ ਜਾਨਵਰ ਵੜ ਕੇ ਬਹਿ ਜਾਂਦੇ ਨੇ, ਇਹਨਾਂ ਦਾ ਵੀ ਧਿਆਨ ਰੱਖਿਆ ਕਰੋ ਰਾਤ ਨੂੰ। ਤੇ ਹਜੇ ਤਾਂ ਬਾਬੇ ਦੋ ਘੰਟੇ ਪੈਣਗੇ ਨਾ, ਇਹ 'ਚ ਆਰਾਮ ਨਾਲ ਹੀ ਪੈ ਜਾਣਗੇ। ਆਹ ਦੇਖ ਲਓ ਬਾਈ, ਆਹ ਹਾਲ ਹੈ, ਸੁੱਕੇ ਹੀ ਪੈ ਗਿਆ ਜਮਾ। ਤੇ ਹਜੇ ਤਾਂ ਪਾਣੀ ਕੁਛ ਵੀ ਨਹੀਂ ਗਿਆ। ਉਹ ਬੈਟਰੀ ਆਪਣੀ ਕਾਇਮ ਆ ਬਾਬੇ, ਬੈਟਰੀ ਆਪਾਂ ਡੀਲ 'ਚ ਲਿਆਂਦੀ ਸੀਗੀ, ਇਹ ਸਾਗਾ ਦੀ ਬੈਟਰੀ ਹੈਗੀ। ਕਿਹੜੀ ਕੰਪਨੀ ਦੀ ਹੈ? ਸਾਗਾ ਦੀ ਵੀ ਆ ਸ਼ਾਇਦ, ਕੰਪਨੀ ਇਹਦੇ ਲਿਖੀ ਨਹੀਂ ਹੋਈ। ਇਹ ਤੋਂ ਬਾਬਾ ਇੱਥੋਂ ਫੋਨ ਵੀ ਚਾਰਜ ਹੋ ਜਾਂਦਾ ਐਮਰਜੈਂਸੀ 'ਚ ਹਨਾ, ਇਹ ਆਪ ਵੀ ਚਾਰਜ ਹੋ ਜਾਂਦੀ ਹੈ, ਬਾਹਰੋਂ ਫੋਨ ਫਾਨ ਚਾਰਜ ਕਰ ਲੈਂਦਾ ਚਲੋ ਇਹ ਤੋਂ ਆਪਦਾ। ਤੇ ਚਲੋ ਬਾਈ ਤੁਹਾਨੂੰ ਮਿਲਦੇ ਆ ਰਾਤ ਨੂੰ, ਦਿਖਾਉਂ ਬਾਈ ਕਿਹੋ ਜਿਹੀਆਂ ਆਵਾਜ਼ਾਂ ਆਉਂਦੀਆਂ ਨੇ ਇੱਥੋਂ ਹਨਾ, ਭੂਤੀ ਆਵਾਜ਼ਾਂ ਆਉਂਦੀਆਂ ਨੇ, ਉਹ ਦਿਖਾਊਂਗਾ ਤੁਹਾਨੂੰ ਰਾਤ ਨੂੰ। ਤੇ ਹਜੇ ਤਾਂ ਟਾਈਮ ਨਹੀਂ ਹੋਇਆ ਕੁਝ ਵੀ, ਹਜੇ ਪੈ ਜਾਣ ਦੋ ਹੋਰ ਬਾਬਿਓ, ਫੇਰ ਮਿਲਦੇ ਆ ਤੁਹਾਨੂੰ ਅੱਗੇ ਦਿਖਾਉਣਾ ਬਲੌਗ 'ਚ। ਤੇ ਹੋਰ ਦੱਸੋ ਬਾਈ, ਸਾਰੇ ਠੀਕ ਠਾਕ ਹੋ? ਘਰੇ ਪਰਿਵਾਰ ਸ- ਸਾਰੇ ਠੀਕ ਹੈ ਬਾਈ? ਬਲੌਗ ਆਪਾਂ ਤਾਂ ਨਹੀਂ ਪਾਉਂਦੇ ਹਨਾ ਯਾਰ, ਆਪਣੇ ਕੋਲੇ ਆਪਾਂ ਉਹ ਨਹੀਂ ਹੈਗੇ ਵੀ ਬਈ ਆਪਦਾ ਡੇਲੀ ਲਾਈਫ ਦਿਖਾਈ ਗਏ ਜਾਂ ਕੁਝ ਵੀ ਕੰਟੈਂਟ ਪਾਈ ਗਏ ਹਨਾ। ਆਪਾਂ ਵਧੀਆ ਵਧੀਆ ਹੀ ਕੰਟੈਂਟ ਪਾਉਣੇ ਹੈਗੇ। ਮੰਨ ਕੇ ਚੱਲ ਵੀ ਕੰਮਕਾਰ ਦਾ ਕੋਈ, ਜਿਵੇਂ ਹੁਣ ਚੌਲਾਂ ਚੱਲ ਪਿਆ ਬਾਈ, ਚੌਲ ਲਾਉਣ ਲੱਗ ਗਏ ਹਨਾ, ਇਹ ਪਾਤਾ ਤੇ ਇਦੂੰ ਬਾਅਦ ਰੇਹ ਰੂ ਸਿੱਟਾਂਗੇ, ਉਹ ਪਾ ਦਾਂਗੇ। ਚਲੋ ਇੰਨੇ ਨਾ ਬਾਈ ਕਿਤੇ ਘੁੰਮਣ ਫਿਰਨ ਲਈ ਵਗ ਜਾਂਗੇ, ਉਹ ਪਾ ਦਾਂਗੇ ਹਨਾ। ਆਪਾਂ ਇਹ ਨਹੀਂ ਹੈਗੇ ਬਈ ਅੱਜ ਮੈਂ ਰੋਟੀ ਖਾ ਲਈ, ਮੈਂ ਨਹਾ ਲਿਆ, ਮੈਂ ਕਰ ਲਿਆ, ਫਲਾਨਾ ਕਰ ਲਿਆ, ਉਹ ਕੰਮ ਨਹੀਂ ਬਈ ਆਪਾਂ ਤੋਂ ਹੁੰਦਾ ਹੈਗਾ। ਡੇਲੀ ਲਾਈਫ ਬਾਈ ਪ੍ਰਾਈਵੇਸੀ ਹੁੰਦੀ ਹੈ ਨਾ, ਨਾ ਆਪਾਂ ਫੈਮਿਲੀ ਲਿਆ ਸਕਦੇ ਹਾਂ ਵਿੱਚ, ਨਾ ਆਪਾਂ ਫੈਮਿਲੀ ਲਿਆਈਏ ਬਾਈ ਕਦੇ ਬਲੌਗ 'ਚ, ਠੀਕ ਹੈ। ਫੈਮਿਲੀ ਬਾਈ ਅੱਡ, ਆਪਦੀ ਪ੍ਰੋਫੈਸ਼ਨਲ ਲਾਈਫ ਅੱਡ ਤੇ ਪਰਸਨਲ ਲਾਈਫ ਅੱਡ, ਠੀਕ ਹੈ ਨਾ। ਆਪਾਂ ਤੋਂ ਇਹ ਚੋਚਲੇ ਹੁੰਦੇ ਨਹੀਂ ਹੈਗੇ। ਜਿਹੜਾ ਆਪਾਂ ਨੂੰ ਵਧੀਆ ਲੱਗਦਾ ਹੈਗਾ, ਕੰਮ ਵਾਲੀ ਚੀਜ਼ ਹੁੰਦੀ ਹੈ ਹਨਾ, ਉਹ ਆਪਾਂ ਪਾ ਦਿੰਦੇ ਹਾਂ। ਤੇ ਬਾਈ ਕਈ ਵਾਰ ਗਾਲ ਗੂਲ ਵੀ ਨਿਕਲ ਜਾਂਦੀ ਹੈ ਹਨਾ, ਉਹ ਤਾਂ ਆਪਾਂ ਕੱਢਦੇ ਨਹੀਂ ਹੈਗੇ, ਤੁਹਾਨੂੰ ਪਤਾ ਹੈਗਾ। ਚਲੋ ਬਾਈ ਗਾਲਾਂ ਗੂਲਾਂ ਕੱਢਣੀਆਂ ਨਹੀਂ ਚਾਹੀਦੀਆਂ ਇੰਟਰਨੈਟ ਤੇ ਤਾਂ ਜਮੀ ਨਹੀਂ ਚਾਹੀਦੀਆਂ ਯਾਰ, ਕਿਉਂਕਿ ਛੋਟੇ ਜਵਾਕ ਸਿੱਖਦੇ ਨੇ ਆਪਾਂ ਨੂੰ ਦੇਖ ਕੇ। ਹਰੇਕ ਜਵਾਕ ਕੋਲੇ ਫੋਨ ਹੈਗਾ ਹਨਾ, ਵਧੀਆ ਵੀਡੀਓ ਪਾਉਣੀਆਂ ਚਾਹੀਦੀਆਂ। ਆਪਾਂ ਕੱਢਦੇ ਵੀ ਹੈ ਨਹੀਂ, ਪਰ ਬਈ ਜੇ ਨਿਕਲ ਵੀ ਜਾਂਦੀ ਹੈ ਤਾਂ ਮਾਫ ਕਰ ਦਿਓ ਹਨਾ। ਕਈ ਵਾਰ ਊਂ ਤਾਂ ਮੈਂ ਐਡੀਟਿੰਗ 'ਚ ਕੱਟ ਦਿੰਦਾ ਹੁੰਦਾ, ਜੇ ਨਾ ਕਈ ਵਾਰ ਭੁਲੇਖੇ 'ਚ ਆ ਗਈ ਤਾਂ ਬਾਈ ਮਾਫ ਕਰ ਦਿਓ। ਤੇ ਊਂ ਤਾਂ ਆਪਾਂ ਪੂਰਾ ਧਿਆਨ ਰੱਖਦੇ ਹਾਂ ਬਈ ਪਹਿਲੇ ਦਿਨ ਹੀ ਆਪਾਂ ਸਾਫ ਸੁਥਰਾ ਕੰਟੈਂਟ ਪਾਇਆ ਤੇ ਸਾਫ ਸੁਥਰਾ ਹੀ ਪਾਵਾਂਗੇ।
ਤੇ ਆਹ ਬਾਈ ਪੌਦ ਆਪਣੇ ਕੋਲੇ, ਜਦੋਂ ਬਚ ਗਈ ਬਾਈ ਜੇ ਪੌਦ ਤਾਂ ਆਪਾਂ ਵਲੌਗ 'ਚ ਕਹਿ ਦਾਂਗੇ, ਜੇ ਕਿਸੇ ਵੀਰ ਨੂੰ ਲੋੜ ਹੋਈ ਹੈ ਨਾ, ਪੱਟ ਕੇ ਲਿਜਾ ਸਕਦਾਗਾ ਆਪਾਂ ਨੂੰ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ। ਪੌਦ ਪੂਰੀ ਸਿਰਾ ਬਾਬੇ, ਇਹੋ ਜਿਹੀ ਪੌਦ ਨਹੀਂ ਦੇਖੀ ਹੋਣੀ ਤੁਸੀਂ ਕਦੇ, ਠੀਕ ਹੈ ਨਾ। ਤੇ ਹੁਣ ਬਾਈ ਤੁਹਾਨੂੰ ਤੜਕੇ ਵੀ ਵਲੌਗ 'ਚ ਮੈਂ ਕਲਿੱਪਾਂ ਪਾਉਂਗਾ, ਤੜਕੇ ਆਪਾਂ ਪਟਾਸ ਸਿੱਟਣਾਗਾ। ਤੇ ਬਾਈ ਮੈਂ ਸ਼ਾਂਤ ਹੁੰਦਾ ਮਾੜਾ ਜਿਹਾ, ਬਾਜਾਂ ਸੁਣੋ। ਇਹ ਤਾਂ ਕੁਝ ਵੀ ਨਹੀਂ, ਇਦੋਂ ਬਾਅਦ ਦੇਖਿਓ ਤੁਸੀਂ ਕੀ ਬਣਦਾ। ਉਹ ਆ ਗਿਆ ਟਿੱਬਾ ਬਾਬਿਓ, ਦੇਖ ਸਕਦੇ ਹੋ ਜਿਵੇਂ ਤੁਸੀਂ, ਉਹ ਦੇਖੋ ਦੀਂਦਾ, ਉੱਥੇ ਰੋਜ਼ ਰਾਜ ਫਿਰਦੇ ਹੁੰਦੇ ਨੇ। ਤੇ ਤੁਹਾਨੂੰ ਰਾਤ ਨੂੰ ਸੁਣਾਉ ਬਾਈ ਬਾਜਾਂ ਹੋਰ ਭੂਤੀਆ। ਹਾਂਜੀ ਬਾਬਿਓ, ਆਪਾਂ ਚੱਲੇ ਆ ਬਾਈ ਪਾਣੀ ਲਾਉਣ, ਆ ਕਹੀ ਮੋਢੇ ਤੇ ਆ ਹਨਾ। ਤੇ ਆਪਾਂ ਚੱਲੇ ਆ ਦੇਖਣ ਬਾਈ, ਟਾਈਮ ਵੱਜ ਗਿਆ ਸਹੀ ਬਾਰਾਂ। ਤੁਸੀਂ ਬਾਜਾਂ ਜਿਵੇਂ ਸੁਣ ਸਕਦੇ ਹੋ ਹਨਾ, ਮੈਂ ਤੁਹਾਨੂੰ ਕਹਿੰਦਾ ਸੀਗਾ ਬਾਹਲੀਆਂ ਭੈੜੀਆਂ ਭੈੜੀਆਂ ਆਉਣਗੀਆਂ। ਦੇਖੋ ਮੈਂ ਦੋ ਮਿੰਟ ਚੁੱਪ ਹੁੰਦਾ, ਤੁਸੀਂ ਬਾਜਾਂ ਸੁਣੋ। ਦੇਖੋ ਬਾਬੂ, ਇਹੋ ਜਿਹੀਆਂ ਆਵਾਜ਼ਾਂ ਆਉਂਦੀਆਂ ਨੇ, ਕਦੇ ਚਿੜੀ ਚੂੰਕੀ ਜਾਂਦੀ ਹੈ, ਕਦੇ ਕੀ ਹੋਈ ਜਾਂਦਾ, ਕਦੇ ਕੀ ਹੋਈ ਜਾਂਦਾ। ਹੁਣ ਪਾਣੀ ਦੇਖਣ ਚੱਲੇ ਆਪਾਂ ਬਾਈ, ਤੇ ਉਹ ਸਿਰੇ ਤੇ ਜਾਣਾਗਾ। ਦੇਖੋ ਐ ਹੁੰਦਾ ਬਾਈ ਇੱਥੇ, ਦੇਖੋ ਸੁਣ ਕੇ। ਇਹ ਤਾਂ ਕੁਝ ਵੀ ਨਹੀਂ ਬਾਬਾ, ਇਹ ਤਾਂ ਤੁਸੀਂ ਹੁਣ ਥੋੜਾ ਜਿਹਾ ਨਾ ਗਰਮੀਆਂ 'ਚ ਤਾਂ ਉਹ ਸਿਆਲਾਂ 'ਚ ਦੇਖਣ ਵਾਲੀਆਂ ਹੁੰਦੀਆਂ ਬਾਈ। ਉਹ ਨਹੀਂ ਕੀਤਾ ਜਾਂਦਾ ਆਪਣਾ, ਬੰਦੇ ਤੋਂ ਪੈ ਨਹੀਂ ਸਕਦਾ ਇੱਥੇ ਬੰਦਾ ਰਾਤ ਨੂੰ। ਬੰਦਾ ਕਿਵੇਂ ਪੈ ਜੂ ਇੱਥੇ ਰਾਤ ਨੂੰ ਯਾਰ, ਬਾਜਾਂ ਹੀ ਬਾਹਲੀਆਂ ਭੈੜੀਆਂ ਭੈੜੀਆਂ ਆਉਂਦੀਆਂ ਨੇ ਬਾਬਾ। ਤੇ ਚਲੋ ਬਾਈ ਮੈਂ ਦੇਖ ਆਵਾਂ ਪਾਣੀ, ਤੇ ਮੇਰੇ ਹਿਸਾਬ ਨਾਲ ਇੱਥੋਂ ਤਾਂ ਫਲੈਸ਼ ਮਾਰੇ ਤੋਂ ਤਾਂ ਲੱਗਦਾ ਹੈਗਾ ਵੀ ਡੱਕ ਗਿਆ, ਜਮਾ ਫੁੱਲ ਹੋ ਗਿਆ। ਤੇ ਬਾਕੀ ਦੇਖ ਆਉਣੇ ਕੋਲੇ ਜਾ ਕੇ, ਤੇ ਕੋਲੇ ਜਾਏ ਦਾ ਕੋਈ ਨੁਕਸਾਨ ਨਹੀਂ ਹੁੰਦਾ। ਫੇਰ ਆਪਾਂ ਬੰਦ ਕਰ ਦਾਂਗੇ, ਇਹ ਚੋਂ ਦੂਜੇ 'ਚ ਛੱਡ ਦਾਂਗੇ। ਆਲਮੋਸਟ ਭਰ ਗਿਆ। ਹਾਂਜੀ ਬਾਬੇ, ਨੱਕਾ ਲਾਤਾ ਸੀਗਾ ਆਪਾਂ, ਤੁਹਾਨੂੰ ਦਿਖਾਉਣੇ ਆ। ਆਹ ਸੀਗਾ ਨੱਕਾ ਆਪਣਾ ਲਾਇਆ ਹੋਇਆ, ਇਹ ਛੱਡਤਾ, ਉਹ ਰਮ ਗਿਆ ਦੂਜਾ ਸਾਰਾ ਆਪਣਾ, ਤੇ ਆਹ ਰਹਿ ਗਿਆ ਸੀਗਾ ਤੇ ਇਹ ਛੱਡਤਾ। ਤੇ ਹੁਣ ਕਹੀ ਧਰ ਜੰਨੇ ਆਪਾਂ, ਇੱਥੇ ਹੀ ਧਰ ਜੰਨੇ, ਚਲੋ ਇਹ ਬੰਦ ਕਰਾਂਗੇ ਹਨਾ। ਤੇ ਹੁਣ ਤੁਸੀਂ ਬਾਈ ਆਵਾਜ਼ਾਂ ਸੁਣੋ, ਮੈਂ ਕੋਠੇ ਤੱਕ ਬੋਲਦਾ ਨਹੀਂ ਹੈਗਾ।
ਸੁਣ ਲੀਆਂ ਬਾਬੇ ਆਵਾਜ਼ਾਂ? ਆ ਮੋਟਰ ਚੱਲੀ ਜਾਂਦੀ ਐ। ਬਾਰੂ ਯਾਰ ਆਪਣਾ ਸੁੱਤਾ ਪਿਆ ਹੈਗਾ, ਇਹਨੂੰ ਉਠਾਇਆ ਨਹੀਂ ਹੈਗਾ, ਇਹ ਥੱਕ ਜਾਂਦਾ ਯਾਰ ਦਿਨੇ, ਇੰਨੇ ਵਾਲਾ ਹੈ ਨਹੀਂ ਗਾ ਇਹ, ਠੀਕ ਹੈ। ਤੇ ਤੁਹਾਨੂੰ ਕਿਹਾ ਸੀ ਨਾ ਬਾਬੇ, ਡਰਾਵਣੀਆਂ ਭੂਤਾਂ ਬਾਤਾਂ ਦੀਆਂ ਆਵਾਜ਼ਾਂ ਆਉਂਦੀਆਂ ਇੱਥੇ। ਟਾਈਮ ਬਾਈ ਹੋ ਗਿਆ ਡੇਢ ਵੱਜ ਗਿਆ ਸਹੀ, ਤੇ ਹੁਣ ਆਪਾਂ ਕੋਠੇ ਜਾ ਗਏ। ਤੇ ਹੋਰ ਠੀਕ ਹੋ ਸਾਰੇ? ਤੇ ਹੁਣ ਤੁਹਾਨੂੰ ਤੜਕੇ ਦਿਖਾਵਾਂਗੇ, ਤੜਕੇ ਮੈਂ ਟਰੈਕਟਰ ਲੈ ਕੇ ਆਵਾਂਗਾ, ਕੱਦੂ ਕੁੱਦੂ ਕਰਾਂਗੇ। ਹੁਣ ਮੈਂ ਰੋਟੀ ਖਾਣਾਗਾ ਤੇ ਫਿਰ ਦੋ ਵਜੇ ਬਦਲਾਂਗੇ ਇਹਨੂੰ, ਨਹੀਂ ਤਿੰਨ ਵਜੇ ਬਦਲਾਂਗੇ ਇਹ ਕਿਆਰੇ ਨੂੰ, ਉਸ ਤੋਂ ਬਾਅਦ ਦੂਜੇ ਛੱਡ ਦਾਂਗੇ। ਚਲੋ ਮਿਲਦੇ ਹਾਂ ਹੁਣ ਸਵੇਰੇ।